Punjab ਦੀਆਂ ਨਸਾਂ ਦੇ ਵਿੱਚ ਐਸਾ ਚਿੱਟਾ ਇਹਨਾਂ ਲੋਕਾਂ ਨੇ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਐਸਾ ਚਿੱਟਾ Punjab ਦੀਆਂ ਨਾੜਾਂ ਦੇ ਵਿੱਚ ਵਿੰਨਿਆ ਕਿ ਉਸ ਚਿੱਟੇ ਨਾਲ ਪਤਾ ਹੀ ਨਹੀਂ ਕਿੰਨੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛ ਗਏ। ਪਤਾ ਹੀ ਨਹੀਂ ਸਾਡੀਆਂ ਕਿੰਨੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ। ਪਤਾ ਹੀ ਨਹੀਂ ਚੁੱਲ੍ਹਿਆਂ ਦੀ ਅੱਗ ਬੁਝ ਗਈ ਤੇ ਸਿਵਿਆਂ ਦੀ ਅੱਗ ਦੀਆਂ ਲਾਟਾਂ ਉੱਚੀਆਂ ਹੁੰਦੀਆਂ ਗਈਆਂ, ਤੇ ਇਹ ਪੈਸੇ ਖਾਂਦੇ ਰਹੇ। ਇਹ ਲੋਕਾਂ ਦੀਆਂ ਲਾਸ਼ਾਂ ਚੋਂ, ਲੋਕਾਂ ਦੇ ਖੂਨ ਚੋਂ ਪੈਸੇ ਖਾਂਦੇ ਰਹੇ, ਪੈਸੇ। ਫਿਰ ਕੀ ਨਾਲ ਲੈ ਜਾਣਗੇ? ਨਾਲ ਲੈ ਜਾਣਗੇ। ਜਿਨ੍ਹਾਂ ਦਾ ਨਾਮ ਲੱਗਦਾ ਨਾ ਨਸ਼ੇ 'ਚ, ਉਹਨਾਂ ਦੀਆਂ ਆਪਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਸੀ ਤੇ ਪੁਲਿਸ ਨੂੰ ਆਰਡਰ ਹੁੰਦਾ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਕੋਈ ਰੋਕੂਗਾ ਨਹੀਂ, ਕੋਈ ਤਲਾਸ਼ੀ ਨਹੀਂ ਲਊਗਾ, ਸਮਾਨ ਪਹੁੰਚ ਰਿਹਾ ਲੋਕਾਂ ਕੋਲੇ। ਸਮਾਨ ਹੀ ਦੱਸਦੇ ਆ ਕਿ ਸਮਾਨ ਪਹੁੰਚ ਰਿਹਾ, ਮਾਲ ਪਹੁੰਚ ਰਿਹਾ। ਐ ਇਹਨਾਂ ਨੇ ਹੌਲੀ ਹੌਲੀ ਕਰਕੇ Punjab ਨੂੰ ਬਰਬਾਦ ਕਰਤਾ। ਮਾਪੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਪੁੱਤ ਚਾਹੇ ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਇੱਥੋਂ ਚਲੇ ਜਾਓ, ਤੁਸੀਂ ਨਸ਼ੇ ਤੇ ਲੱਗ ਜਾਓਗੇ, ਬੜਾ ਮਾਹੌਲ ਖਰਾਬ ਹੈ। ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਅਸੀਂ Punjab ਚੋਂ ਨਸ਼ਾ ਖਤਮ ਕਰਾਂਗੇ, ਆ ਚਿੱਟੇ ਦਾ ਕਲੰਕ ਜਿਹੜਾ Punjab ਦੇ ਮੱਥੇ ਤੇ ਲਾਇਆ ਇਹਨੂੰ ਲਾਹਾਂਗੇ। ਤਾਂ ਅਸੀਂ ਫਿਰ ਹੋਮਵਰਕ ਕੀਤਾ, ਬੜਾ ਰਿਸਰਚ ਕੀਤੀ ਕਿ ਕਿਵੇਂ ਹੋ ਸਕਦਾ ਕੰਮ। ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ, ਸਪਲਾਈ ਇਧਰੋਂ ਰੋਕ ਦੋਗੇ, ਇਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛਡਾਊ ਕੇਂਦਰ 'ਚ ਲੈ ਕੇ ਜਾਣਾ ਪਊਗਾ। ਪਹਿਲਾਂ ਨਸ਼ਾ ਛਡਾਊ ਕੇਂਦਰ ਬਣਾਏ, ਉੱਥੇ ਵਧੀਆ ਤੋਂ ਵਧੀਆ ਦਵਾਈਆਂ ਤੇ ਵਧੀਆ ਤੋਂ ਵਧੀਆ ਕਾਉਂਸਲਰ ਜਿਹੜੇ ਕਾਉਂਸਲਿੰਗ ਕਰਦੇ ਆ, ਉਹ ਉਹ ਉਹਨਾਂ ਦੀ ਅਪਾਇੰਟਮੈਂਟ ਕੀਤੀ। ਉਸ ਤੋਂ ਬਾਅਦ ਸਪਲਾਈ ਬੰਦ ਕੀਤੀ। ਫਿਰ ਇਹਨਾਂ ਦੇ ਇਹਨਾਂ ਨੇ ਜਿਹੜੇ ਬੰਗਲੇ, ਜਿਹੜੇ ਇਹਨਾਂ ਨੇ ਘਰ ਪਾ ਲਏ ਸੀ, ਬੜੇ ਬੜੇ ਕੋਠੀਆਂ ਮਹਿਲ ਪਾ ਲਏ ਸੀ, ਉਹਨਾਂ ਤੇ ਪੀਲੇ ਰੰਗ ਦਾ ਪੰਜਾ ਚੱਲਿਆ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ 'ਚ ਨਹੀਂ ਰਹਿ ਸਕਦੇ। ਉਹ ਬੜੇ ਵੱਡੇ ਵੱਡੇ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਮੈਰਿਜ ਪੈਲਸ, ਪਤਾ ਨਹੀਂ ਕੀ ਕੀ ਬਣਾ ਲਿਆ ਸੀ। ਤੇ ਫਿਰ ਜਦੋਂ ਪਤਾ ਲੱਗਿਆ ਯਾਰ ਸਰਕਾਰ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ, ਸਰਕਾਰ ਸੱਚੀ ਮੁੱਚੀ Punjab ਨੂੰ ਦੁਬਾਰੇ ਰੰਗਲਾ Punjab ਬਣਾਉਣ ਨੂੰ ਫਿਰਦੀ ਹੈ, ਫਿਰ ਉਹ ਛੱਡ ਛੱਡ ਕੇ ਪਿੰਡ ਭੱਜਣ ਲੱਗ ਗਏ। ਅੱਜ ਵੀ ਪਿੰਡ ਦੇ ਵਿੱਚ ਪੁਲਿਸ ਚੱਲ ਜਾਵੇ, ਚਾਰ ਪੰਜ ਘਰ ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਨਾ, ਚਾਰ ਪੰਜ ਘਰ ਜਿੰਦਾ ਲਾ ਕੇ ਪਹਿਲਾਂ ਹੀ ਭੱਜ ਜਾਂਦੇ ਨੇ। ਇਹਦਾ ਮਤਲਬ ਇਹ ਤਾਂ ਦੱਸਤਾ ਨਾ ਕਿ ਉਹ ਚਾਰ ਪੰਜ ਹੈਗੇ ਨੇ ਉਸ ਪਿੰਡ 'ਚ, ਜਿੰਦਾ ਲਾ ਕੇ ਭੱਜ ਜਾਂਦੇ ਨੇ ਵੀ ਪੁਲਿਸ ਆ ਗਈ, ਉਹ ਆਪਣੇ ਕਿਤੇ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ, ਚੋਰ ਨੂੰ ਐਂ ਲੱਗਦਾ ਹੁੰਦਾ ਕਿ ਮੈਨੂੰ ਹੀ ਫੜਨ ਆਏ ਹੋਣੇ। ਸੋ ਵੀਰੋ, ਇਹ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਲੋਕ ਲਹਿਰ ਤੋਂ ਬਿਨਾਂ ਨਹੀਂ ਹੋ ਸਕਦਾ ਇਹ ਕੰਮ। ਤੁਸੀਂ ਲੋਕ ਲਹਿਰ ਬਣਾਈ, ਤੁਸੀਂ ਬਹੁਤ ਸਾਰੇ ਇੱਥੋਂ ਹੀ ਅੱਜ ਜਗਰਾਉਂ ਪੁਲਿਸ ਦੇ ਐਸਐਸਪੀ ਜਗਰਾਉਂ ਦੇ ਅੰਡਰ ਪਿੰਡ ਆਉਂਦਾ ਸੀ। ਉੱਥੋਂ ਮੈਨੂੰ ਸਰਪੰਚ ਮੈਡਮ ਦਾ ਫੋਨ ਆਇਆ, ਮੈਂ ਵੀਡੀਓ ਦੇਖੀ ਇੱਕ, ਅਸੀਂ ਫੋਨ ਕੀਤਾ। ਉਹ ਕਹਿੰਦੇ, ਸਰਪੰਚ ਸਾਹਿਬ ਕਹਿੰਦੇ ਕਹਿੰਦੇ ਸਾਡੇ ਪਿੰਡ ਇੱਕ ਉਹਦੇ ਨਾਲ ਲੜੀ ਜਾਂਦੇ ਸੀ ਵੀ ਤੂੰ ਕਿਉਂ ਵੇਚਦੀ ਹੈ ਨਸ਼ਾ, ਕੋਈ ਲੇਡੀ ਸੀ। ਉਹ ਕਹਿੰਦੇ ਨਾ ਮੈਂ ਤਾਂ ਮੈਂ ਕਿਹੜਾ ਅੱਜ ਤੋਂ ਵੇਚਦੀ ਹਾਂ, ਅਸੀਂ ਤਾਂ ਇਹੀ ਕੰਮ ਕਰਾਂਗੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਸਾਰਾ ਪਿੰਡ ਦੁਖੀ ਕਰ ਰੱਖਿਆ ਇਹਨਾਂ ਨੇ। ਘੰਟੇ ਦੇ ਵਿੱਚ ਵਿੱਚ ਘੰਟੇ ਦੇ ਵਿੱਚ ਵਿੱਚ ਉਹ ਫੜ ਕੇ ਅਸੀਂ ਅੰਦਰ ਦਿੱਤੇ ਉਹ ਘੰਟੇ ਦੇ ਵਿੱਚ ਵਿੱਚ ਵੀ ਹੁਣੀ ਫੜ ਕੇ ਲੈ ਕੇ ਆਓ, ਤੇ ਜੇਲ੍ਹਾਂ 'ਚ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਪਾਏ। ਵੀਰੋ, ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ, ਮੈਂ ਕੋਈ ਡਰਾਉਣ ਨਹੀਂ ਆਇਆ, ਮੈਂ Punjab ਨੂੰ ਦੁਬਾਰੇ Punjab ਬਣਾਉਣ ਆਇਆ।